ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਆਂਗਣਵਾੜੀ ਵਰਕਰਾਂ ਨੇ ਅੱਜ ਡੀਸੀ ਆਫਿਸ ਦੇ ਬਾਹਰ ਨਾਅਰੇਬਾਜ਼ੀ ਕਰਦੇ ਹੋਏ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਦੋਸ਼ ਲਾਏ ਕਿ ਜਿਹੜਾ ਕਿ ਬੱਚਿਆਂ ਦੇ ਖਾਣ ਯੋਗ ਖਾਣਾ ਭੇਜਿਆ ਜਾਂਦਾ ਹੈ, ਉਹ ਬਹੁਤ ਹੀ ਖਰਾਬ ਹੈ, ਜੋ ਕਿ ਬੱਚਿਆਂ ਦੇ ਖਾਣ ਯੋਗ ਨਹੀਂ ਹੈ। ਉਹਨਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇਹ ਵੀ ਕਿਹਾ ਕਿ ਜੋ ਹੁਣ ਖਾਣਾ ਭੇਜਿਆ ਜਾਂਦਾ ਹੈ, ਬਿਲਕੁਲ ਘਟੀਆ ਕਿਸਮ ਦਾ ਹੈ, ਜੋ ਪਹਿਲੇ ਭੇਜਿਆ ਜਾਂਦਾ ਸੀ ਉਹ ਠੀਕ ਸੀਗਾ। ਅਤੇ ਇਸ ਸੰਬੰਧ ਵਿੱਚ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਅਤੇ ਉਹਨਾਂ ਨੂੰ ਕਿਹਾ ਕਿ ਪਹਿਲੇ ਵਾਲਾ ਖਾਣਾ ਭਿਜਵਾਇਆ ਜਾਵੇ ਤਾਂ ਕਿ ਬੱਚਿਆਂ ਦੀ ਸਿਹਤ ਨੂੰ ਬਚਾਇਆ ਜਾ ਸਕੇ।
ਚੱਕ ਦਿਆਂਗੇ ਤੇ ਗੋਡਾ ਰੱਖ ਦਿਆਂਗੇ, ਹਰ ਗੋਬਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹਰ ਗੋਬਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਂਜੀ।
ਹਾਂਜੀ, ਮੇਰਾ ਨਾਮ ਕੁਲਦੀਪ ਕੌਰ ਜੀ। ਅਸੀਂ ਆਲ ਪੰਜਾਬ ਆਂਗਣਵਾੜੀ ਯੂਨੀ ਮੁਲਾਜ਼ਮ ਯੂਨੀਅਨ ਵੱਲੋਂ ਆਏ ਹਾਂ ਤੇ ਅਸੀਂ ਲੋਕਾਂ ਦੀ ਇਹ ਪ੍ਰੋਬਲਮ ਅੱਜ ਡੀਸੀ ਸਾਹਿਬ ਨੂੰ ਦੇਣ ਆਏ ਹਾਂ ਕਿ ਇਹ ਸਾਡੇ ਖਾਣੇ ਦੀ ਜਿਹੜੀ ਚੈਕਿੰਗ ਕੀਤੀ ਜਾਵੇ ਵੀ ਜਿਹੜਾ ਆਂਗਣਵਾੜੀ ਰਾ- ਸੈਂਟਰਾਂ ਵਿੱਚ ਰਾਸ਼ਨ ਆ ਰਿਹਾ, ਉਹ ਬਹੁਤ ਹੀ ਹੱਦੋਂ ਵੱਧ ਖਰਾਬ ਆ ਰਿਹਾ। ਅ, ਜਦੋਂ ਕਿ ਲਾਭਪਾਤਰੀ ਸਾਡੇ ਕੋਲੋਂ ਅ, ਲੈ ਕੇ ਗਏ, ਘਰ ਬਣਾ ਕੇ ਸਾਡੇ ਕੋਲ ਵਾਪਸ ਚੈੱਕ ਕਰਾਉਣ ਆਏ, ਕਿਉਂਕਿ ਅਸੀਂ ਟੀ ਐਚ ਆਰ ਦੇਣ ਦਿੰਦੇ ਹਾਂ, ਟੇਕ ਹੋਮ ਰਾਸ਼ਨ, ਤਾਂ ਉਹ ਬਣਾ ਕੇ ਸਾਡੇ ਕੋਲ ਘਰ ਲੈ ਕੇ ਅ, ਘਰੋਂ ਬਣਾ ਕੇ ਆਂਗਣਵਾੜੀ 'ਚ ਦੁਬਾਰਾ ਲੈ ਕੇ ਆਏ ਤਾਂ ਉਹਦੇ ਵਿੱਚ ਸਾਨੂੰ ਪੱਥਰ ਦੇ ਮ, ਟੁਕੜੇ ਮਿਲੇ, ਅ, ਕਿਰਕ ਆਈ ਤੇ ਜਿਹੜਾ ਮਿੱਠਾ ਦਲੀਆ ਜਿਹਦੇ ਵਿੱਚ ਕਹਿੰਦੇ ਕਿ ਅਸੀਂ ਖੰਡ ਅ, ਪਹਿਲਾਂ ਹੀ ਆਲਰੇਡੀ ਪਾਈ ਹੋਈ ਆ, ਤਾਂ ਉਹ ਦਲੀਆ ਬਹੁਤ ਕੌੜਾ ਹੋਇਆ ਖਾਣ ਨੂੰ। ਮੈਂ ਖੁਦ ਵੀ ਖਾ ਕੇ ਚੈੱਕ ਕੀਤਾ ਜੀ, ਮੇਰੇ ਲਾਭਪਾਤਰੀ ਬਣਾ ਕੇ ਲੈ ਕੇ ਆਏ, ਨਾ ਕਿ ਮੈਂ ਖੁਦ ਬਣਾਇਆ। ਤੇ ਜੇ ਕੋਈ ਚੈੱਕ ਕਰਨ ਆਉਂਦਾ ਤਾਂ ਮੈਂ ਲਾਭਪਾਤਰੀ ਨੂੰ ਬੁਲਾ ਕੇ ਖਾਣਾ ਬਣਾ ਕੇ ਆਪਣੇ ਸੈਂਟਰ 'ਚ ਬਣਾ ਵਿਖਾ ਵੀ ਸਕਦੀ ਹਾਂ ਕਿ ਇਹ ਖਾਣਾ ਕੌੜਾ ਬਣਦਾ।
ਅ, ਹੋਰ ਕੀ ਕੀ ਅ, ਖਾਣਾ ਬਣਦਾ ਬੱਚਿਆਂ ਦੇਣ ਵਾਸਤੇ?
ਅ, ਨਮਕੀਨ ਦਲੀਆ, ਮਿੱਠਾ ਦਲੀਆ, ਖਿਚੜੀ ਵਗੈਰਾ, ਇਹਨਾਂ 'ਚ ਜ਼ਿਆਦਾ ਪ੍ਰੋਬਲਮ ਆਈ ਹੈ। ਜਿਹੜੀ ਪੰਜੀਰੀ ਆ ਉਹ ਤਾਂ ਬਿਲਕੁਲ ਹੀ ਕੱਚੀ ਆ। ਅਸੀਂ ਸੈਂਟਰਾਂ 'ਚ ਜਦੋਂ ਪੈਕਟ ਖੋਲ੍ਹ ਕੇ ਸਾਨੂੰ ਕਹਿੰਦੇ ਲਾਭਪਾਤਰੀ ਮੈਡਮ ਖਾ ਕੇ ਵੇਖੋ ਜੀ, ਅਸੀਂ ਖੁਦ ਖਾ ਕੇ ਵੇਖਿਆ ਤਾਂ ਵਾਕਈ ਕੱਚੀ ਆ ਪੰਜੀਰੀ।
ਇਹ ਤੁਹਾਨੂੰ ਬੱਚੇ ਕਹਿੰਦੇ ਕਿ ਬੱਚੇ ਮਾਪੇ ਕਹਿੰਦੇ ਨੇ?
ਨਹੀਂ, ਬੱਚਿਆਂ ਦੇ ਮਾਂ-ਬਾਪ ਕਹਿੰਦੇ ਜੀ। ਬੱਚਿਆਂ ਨੂੰ ਇੰਨੀ ਨੌਲੇਜ ਨਹੀਂ, ਪਰ ਬੱਚੇ ਜਦੋਂ ਖਾਂਦੇ ਨਹੀਂ ਤਾਂ ਮਾਂ-ਬਾਪ ਨੂੰ ਪਤਾ ਲੱਗਦਾ ਕਿਉਂ ਨਹੀਂ ਖਾ ਰਹੇ, ਤਾਂ ਉਹ ਚੈੱਕ ਆਪ ਖਾ ਕੇ ਚੈੱਕ ਕਰਦੇ ਆ, ਫਿਰ ਸਾਨੂੰ ਪ੍ਰੋਬਲਮ ਅੱਗੇ ਦੱਸਦੇ ਆ, ਤਾਂ ਸਾਡੇ ਨਾਲ ਸਾਰੀ ਲਾਭਪਾਤਰੀ ਜਿਹੜੀ ਪ੍ਰੋਬਲਮ ਆਪਦੀ ਸ਼ੇਅਰ ਕਰਦੇ ਆ।
ਕਿੰਨੇ ਚਿਰ ਤੋਂ ਆ ਰਹੀ ਹੈ ਜੀ?
ਇਹ ਤਕਰੀਬਨ ਮਾਰਚ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਆ, ਅਪ੍ਰੈਲ ਮਈ ਤੋਂ। ਅਸੀਂ ਮਾਰਚ ਤੋਂ ਜਦੋਂ ਹੀ ਖਾਣਾ ਵੰਡ ਆਇਆ, ਫਰਵਰੀ ਤੋਂ ਆਇਆ ਸਾਨੂੰ, ਮਾਰਚ ਤੋਂ ਜਦੋਂ ਅਸੀਂ ਸਟਾਰਟ ਕੀਤਾ ਤਾਂ ਉਸੇ ਟਾਈਮ ਹੀ ਸਾਨੂੰ ਪ੍ਰੋਬਲਮ ਆਉਣੀ ਲੱਗ ਗਈ ਸੀ। ਖਿਚੜੀ ਤਾਂ ਪਹਿਲੀ ਵਾਰ 'ਚ ਹੀ ਸਾਨੂੰ ਉਹਨਾਂ ਨੇ ਲਿਆ ਕੇ ਘਰੇ ਦ- ਜਦੋਂ ਬਣਾਈ ਲਿਆ ਕੇ ਵਿਖਾਈ ਆ ਜੀ ਉਹਨਾਂ ਨੇ, ਤੇ ਕਹਿੰਦੇ ਕਿ ਖਿਚੜੀ ਬਹੁਤ ਕੌੜੀ ਆ।
ਹੂੰ।
ਅਸੀਂ ਚਮਚਾ ਲਾ ਕੇ ਵੇਖਿਆ ਤੇ ਜਿਵੇਂ ਕਰੇਲੇ ਦਾ ਅਸਲ ਟੇਸਟ ਹੁੰਦਾ, ਇਸ ਤਰ੍ਹਾਂ ਟੇਸਟ ਆ ਰਿਹਾ ਸੀ।
ਅੱਛਾ, ਮਾਂ ਬਾਪਾਂ ਨੇ ਇੱਥੇ?
ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦੇ ਦੇਣ ਆ ਰਹੇ ਹਾਂ ਵੀ ਕੇਂਦਰੀ ਮੰਤਰੀ ਸਾਡੇ ਖਾਣੇ ਦੀ ਮ- ਜਿਹੜੀ ਆ ਜਾਂਚ ਕਰਨ ਤੇ ਇਹ ਖਾਣਾ ਸਾਡਾ ਬੰਦ ਕਰਕੇ ਪਹਿਲਾਂ ਵਾਲਾ ਲੋਕਾਂ ਦੀ ਮੰਗ ਇਹ ਆ ਕਿ ਜਿਵੇਂ ਪਹਿਲਾਂ ਵਾਲੀ ਵੇਰਕਾ ਦੀ ਪੰਜੀਰੀ, ਵੇਰਕਾ ਦਾ ਦੁੱਧ, ਸਿੰਪਲ ਚਾਵਲ ਕਣਕਾਂ ਦੀ ਸੀ, ਇਹ ਸਾਨੂੰ ਦਿੱਤੀ ਜਾਵੇ।
ਇਹ ਕੋਈ ਪ੍ਰਾਈਵੇਟ ਕੰਪਨੀ ਠੇਕਾ ਦੇ ਰੱਖਿਆ ਹੈ?
ਇਹਨਾਂ ਨੇ ਹਾਂਜੀ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇ ਰਿਹਾ, ਜਦੋਂ ਕਿ ਪਹਿਲਾਂ ਵੇਰਕਾ ਅ, ਸਰਕਾਰੀ ਕੰਪਨੀ ਸੀ। ਇਹਨਾਂ ਨੇ ਜ਼ਿਆਦਾ ਆਪਦਾ ਮ, ਲਾਭ ਲੈਣ ਲਈ ਪ੍ਰਾਈਵੇਟ ਕੰਪਨੀਆਂ ਤੋਂ ਘਟੀਆ ਰਾਸ਼ਨ ਲੈ ਕੇ ਜਿਹੜਾ ਆਂਗਣਵਾੜੀਆਂ ਵਿੱਚ ਪਹੁੰਚ ਰਿਹਾ।
ਤਾਂ ਬਿਲਕੁਲ ਜੀ।